ਨੇ ਬੜਿਆਂ ਭੀ ਇੱਦਾ ਕਰਕੇ ਧਮਕੀਆਂ ਦਿੰਦੇ ਸੀ ਐਂ ਜਾ ਕੇ 29 ਤਰੀਕ ਨੂੰ ਜਾ ਕੇ ਦਰਖਾਸਤ ਦੇ ਕੇ ਆਏ ਆ ਸਾਢੇ 5 ਦਿਨ ਹੋ ਗਏ ਦਰਖਾਸਤ ਦਿੱਤੀ ਰੋ ਕੋਈ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਸਾਡੇ ਨਾਲ ਕੱਲ ਸ਼ਾਮ ਨੂੰ ਸਾਢੇ 5 ਵਜੇ ਆਲਕੇ ਸਾਨੂੰ ਧਮਕੀਆਂ ਦੇ ਦਿੱਤੀਆਂ ਗਈਆਂ ਵੀ ਅਹੀਂ ਪਿੰਡ ਵਿੱਚ ਜਾਂ ਤੁਸੀਂ ਰਹੋਗੇ ਜਾਂ ਹੀ ਰਵਾਂਗੇ ਅਹੀਂ ਕੋਈ ਗੌਰ ਨਹੀਂ ਕੀਤਾ ਹੀ ਆ ਕਿ ਆ ਵੀ ਚੰਨ ਕੋਈ ਗੱਲ ਨਹੀਂ ਅਹੀਂ ਕੋਈ ਬੰਦਾ ਵਿੱਚ ਪਾ ਕੇ ਗੱਲ ਕਰ ਲਾਂਗੇ ਅਹੀਂ ਟਾਲਾ ਸਾਹਿਬ ਜਲਗੇ ਟਾਲਾ ਸਾਬਾ ਹੁੰਦੇ ਆ 5:30 ਜੀਆਂ ਆਏ ਆ ਆ ਕੇ ਹੀ ਦੇਖਿਆ ਅਹਨ ਮੇਰੇ ਬੇਟੇ ਨੇ ਫੋਨ ਕੀਤਾ ਵੀ ਅਰਸ਼ ਨੂੰ ਕਰਚਾ ਮਾਰ ਦਿੱਤੀ ਗਿਆ ਕਿਉਂਕਿ ਉਹਦੇ ਨਲਾਂ ਦੇ ਵਿੱਚ ਕਰਚਾ ਮਾਰਦੀਆਂ ਇੱਥੇ ਹੀ ਉਹ ਕੋ ਨਿਚੜ ਗਿਆ ਐਂ ਹਸਪੀਟਲ ਖੜਿਆ ਹਸਪੀਟਲ ਖੜ ਕੇ ਵੇਖਿਆ ਉੱਥੇ ਕੋਈ ਆ ਬੋਲਿਆ ਨਹੀਂ ਜਾਂਦੇ ਬਾਬਾ ਬਕਾਲਾ ਸਾਹਿਬ ਖੜਿਆ ਉੱਥੇ ਵੀ ਕੋਈ ਸੁਣਵਾਈ ਨਹੀਂ ਹੋਈ ਸਾਡੀ ਸਾਡਾ ਬੱਚਾ ਜਿਹੜਾ ਤੜਫਦਾ ਹੈ ਕਹਿੰਦੇ ਟੀਕਾ ਤੱਕ ਨਹੀਂ ਲਾਇਆ ਨਾ ਕੋਈ ਪਿੰਡ ਦਾ ਪਿੱਛੇ ਗਿਆ ਕੋਈ ਮੋਤਵਾਰ ਬੰਦਿਆਂ ਨੂੰ ਹੀ ਦੱਸਿਆ ਹੀ ਉਹ ਕਹਿੰਦੇ ਜੋ ਕਰਨਾ ਤੁਸੀਂ ਕਰ ਲਓ ਪਰ ਅੱਜ ਤੱਕ ਸਾਡੇ ਕੋਈ ਪਿੱਛੇ ਨਹੀਂ ਆਇਆ ਕੱਲ ਦੀ ਗੱਲ ਬਾਤ ਹੋਈ ਕੋਈ ਮੋਤਵਾਰ ਬੰਦਾ ਸਾਡੇ ਪਿੱਛੇ ਨਹੀਂ ਆਇਆ ਅਜੇ ਤੱਕ ਮੇਰੇ ਪੁੱਤ ਪੋਤੇ ਦੀ ਬਹੁਤ ਬੇਵਸਾਫੀ ਦੇ ਨਾਲ ਮੌਤ ਹੋਈ ਆ ਬਹੁਤ ਤਰਫੜ ਤਰਫ ਕੇ ਮਰਿਆ ਉਹ ਬੱਚੇ ਦੀ ਉਮਰ ਹੀ 25 ਸਾਲ ਆ 25 ਸਾਲ ਉਮਰ ਹੀ ਉਹਦੀ ਅਰਸ਼ਦੀਪ ਉਹਦਾ ਨਾਮ ਹੀ ਬਹੁਤ ਹੀ ਮਾੜੀ ਘਟਨਾ ਦੇ ਨਾਲ ਮੇਰੇ ਬੇਟੇ ਨੂੰ ਮਾਰਿਆ ਗਿਆ ਸਨੋਵ ਸਿੰਘ ਪਿੰਡ ਲਿੱਦੜ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵਾਂ ਕਿ ਸਾਡੇ ਪਿੰਡ ਦੇ ਵਿੱਚ ਕਿਤੇ ਕੋਈ ਸੁਣਵਾਈ ਨਹੀਂ ਆ ਨੌਜਵਾਨ ਬੱਚਾ ਜਿਹੜਾ ਵਾ ਉਹ ਗੁਜ਼ਰ ਗਿਆ ਵਾ ਇਸ ਤੋਂ ਪਹਿਲਾਂ ਮੇਰਾ ਵੀ ਬੱਚਾ ਜਿਹੜਾ ਵਾ ਉਹ ਐਕਸੀਡੈਂਟ ਦੌਰਾਨ ਮਾਰ ਦਿੱਤਾ ਗਿਆ ਏਸੇ ਔਂਕਾਰ ਸਿੰਘ ਤੇ ਹੀਰੋਣਾ ਵੱਲੋਂ ਤੇ ਇਸ ਪਿੰਡ ਨੂੰ ਇਨਸਾਫ ਮਿਲਣਾ ਚਾਹੀਦਾ ਵਾ ਇਸ ਪਿੰਡ ਦੇ ਵਿੱਚ ਕਿਤੇ ਵੀ ਕਿਸੇ ਵੇਲੇ ਵੀ ਕੋਈ ਵਾਰਦਾਤ ਜਿਹੜੀ ਉਹ ਹੋ ਸਕਦੀ ਆ ਲੋਕੀ ਤਰਾਸ-ਤਰਾਸ ਕਰ ਰਹੇ ਆ ਅਰਸ਼ ਪਹਿਲਾ ਅਰਸ਼ਦੀਪ ਦੇ ਅੱਡੇ ਤੋਂ ਮਾਰਿਆ ਮੋੜਸਾ ਲੈ ਉਹਨਾਂ ਨੇ ਪਿੱਛੇ ਅਰਸ਼ ਦੀ ਸੱਟਾ ਲੱਗ ਗਈ ਆ ਮੈਂ ਤੇ ਅਰਸ਼ ਦੋਨੇ ਗਏ ਆ ਅਗੇ ਇਹਨੇ ਭਲਾਈਪੁਰਾ ਸਾਨੂੰ ਨਹੀਂ ਪਤਾ ਕਿ ਗਾੜੀ ਇਕੱਠੇ ਹੋਏ ਆ ਇਹਨੇ ਜਦੋਂ ਅੱਡੇ ਗੱਲ ਪਏ ਆ ਹੀਰੋ ਤੇ ਪਹਿਲਾ ਸਹਿਲ ਤੇ ਮਗਰ ਆਇਆ ਦਿਲਬਰ ਤੇ ਨਾਲ ਸ਼ੁਭ ਇਹਨਾਂ ਆਗੇ ਕਿਰਚਾ ਸਿੱਧੀਆਂ ਮਾਰਦਤੀਆਂ ਫਿਰ ਮੈਂ ਚੁੱਕੇ ਆਪਣੇ ਰਹੀ ਲੈਂ ਅਰਸ਼ ਨੂੰ ਉੱਥੋਂ ਜਾਂਦੇ ਅਸੀਂ ਬਾਬੂ ਕਾਲੇ ਰੈਫਲ ਨੇ ਕੀਤਾ ਬਾਬੂ ਕਾਲੇ ਤੋਂ ਗਾੜੀ ਗਨਾਨਕ ਕੀਤਾ ਉਦੋਂ ਟਾਂਗਰੇ ਜਾਂਦੇ ਉਹ ਦਮ ਤੋੜ ਗਿਆ ਕਿ ਹਨਮਾਨ ਨਾਲ ਤੋਂ ਪਿਛੇ ਮੋੜ ਤੱਕ ਇੰਹੀਂ ਕਰ ਤੇ ਹੁਣ ਜਿਹੜੀ ਲਾਸ਼ ਨੂੰ ਪਾਉ ਕਲੇ ਪਈ ਹਾਂ ਜੀ ਔਂਕਾਰ ਜੀ ਤੇ ਮੈਨੂੰ ਪਹਿਲਾਂ ਦੁਪਹਿਰੇ ਫੋਨ ਲਾਉਂਦਾ ਰਿਹਾ ਵਾ ਕਿ ਹਾਂ ਜੇ ਜੇ ਤੁਸੀਂ ਥਾਣੇ ਨਾਲ ਤੁਰਨਾ ਫਿਰ ਵੇਖ ਲਾਂਗੇ ਤੁਹਾਨੂੰ ਜਿੱਦਾਂ ਵੀ ਕਰਨੀ ਆ ਜਾ ਰਿਪੋਰਟ ਲੈ ਲਓ ਬਾਸ ਤੇ ਬਾਅਦ ਸ਼ਾਮੀ ਇਹਨਾਂ ਨੇ ਇਹ ਕੰਮ ਕਰ ਦਿੱਤਾ ਉਹ ਰੋਸ ਨਾਲ ਆਂਦੇ ਤੇ ਇਹ ਕਿ ਵਿਸ਼ਵਾਸ ਪਰ ਸਾਨੂੰ ishwās ਨਹੀਂ ਹੈ ਜੇ ਕੋਈ ਇਨਸਾਫ ਮਿਲੂਗਾ ਇਨਸਾਫ ਚਾਹੀਦਾ ਇਹਨੂੰ ਕਿ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਸੀ ਬਸ ਸੱਚੋ ਥਾਣਾ ਬੈਡਵਾਲ ਰਾਤੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਤੇ ਲਦਰਪੇਨ ਦਾ ਨੌਜਵਾਨ ਆ ਤੇ ਉਹ ਭਲਾਈਪੁਰ ਅੱਡੇ ਦੇ ਵਿੱਚ ਕਤਲ ਹੋ ਗਿਆ ਅਸੀਂ ਮੌਕੇ ਤੇ ਆਏ ਹਾਂ ਆ ਕੇ ਮੌਕਾ ਵੇਖ ਕੇ ਉਹਦੇ ਭਰਾ ਲਾਪ੍ਰੀਤ ਸਿੰਘ ਦੇ ਬਿਆਨਾਂ ਤੇ ਅਸੀਂ ਪੰਜਾ ਦੋਸ਼ੀਆਂ ਦੇ ਖਿਲਾਫ ਐਫਆਈਆ ਦਰਜ ਕੀਤੀ ਹੈ ਦੋਸ਼ੀਆਂ ਨੂੰ ਫੜਨ ਲਈ ਛਾਪੇਮਾਰੀ ਜਾਰੀ ਹੈ ਬਾਕੀ ਲਾਸ਼ ਦਾ ਪੋਸਟਮਾਰਟਮ ਕਰਾ ਕੇ ਤੇ ਅੱਜ ਲਾਸ਼ ਵਾਟਸਨ ਵੱਲੇ ਕਰ ਦਿੱਤਾ ਦੋਸ਼ੀ ਇੱਕ ਦਿਲਬੱਤ ਸਿੰਘ ਆ ਉਰਫ ਕਤੇ ਸਿੰਘ ਲਿੱਧਰ ਪਿੰਡ ਦਾ ਜੀ ਤੇ ਇੱਕ ਓੰਕਾਰਜੀਤ ਸਿੰਘ ਬਲਵਿੰਦਰ ਸਿੰਘ ਦਾ ਇੱਕ ਸਾਹਿਲਪ੍ਰੀਤ ਸਿੰਘ ਹੈ ਜੀ ਇੱਕ ਸੁਭਪ੍ਰੀਤ ਸਿੰਘ ਹੈ ਜੀ ਇੱਕ ਸੁਖਬੀਰ ਸਿੰਘ ਉਰਫ ਹੀਰਵਾ ਜੀ ਸਾਰਿਆਂ ਦੇ 302 ਦਾ ਪਰਚਾ ਦਰਜ ਹੋਇਆ ਹੈ ਕਾਰਨ ਇਹਨਾਂ ਦੀ ਕੋਈ ਹਫਤਾ ਕੇ ਪਹਿਲਾਂ ਕੋਈ ਝਗੜਾ ਹੋਇਆ ਸੀ ਇਹਨਾਂ ਦੇ ਫਾਦਰ ਸਾਹਿਬ ਦਾ ਤੇ ਇਹਨਾਂ ਐਪਲੀਕੇਸ਼ਨ ਰਾਹੀਂ ਇਹ ਚੌਕੀ ਦਿੱਤੀ ਸੀ ਜੀ ਤੇ ਇਹਨਾਂ ਨੇ ਪ੍ਰੈਸ਼ਰ ਪਾਉਂਦੇ ਸੀ ਵੀ ਤੁਸੀਂ ਆਪਣੀ ਦਰਖਾਸਤ ਨੂੰ ਵਾਪਸ ਲੈ ਲਓ ਉਸੇ ਰੰਜਿਸ਼ ਕਾਰਨ ਇਹਨਾਂ ਦਾ ਪਹਿਲਾਂ ਲਿੱਦਰ ਅੱਡੇ ਤੇ ਝਗੜਾ ਹੋਇਆ ਸ਼ਾਮ ਨੂੰ 6 ਵਜੇ ਮਿਤੀ 4 5 25 ਨੂੰ ਉਸ ਤੋਂ ਬਾਅਦ ਮੁੜ ਕੇ ਭਲਾਈਪੁਰ ਅੱਡੇ ਤੇ ਆ ਗਏ ਉੱਥੇ ਆ ਕੇ ਫਿਰ ਇਹਨਾਂ ਦੀ ਤੁੰਤੁਮੇਮਾ ਹੋਈ ਤੇ ਜਿਹੜਾ ਦਿਲਬਰ ਸਿੰਘ ਆ ਇਹਨੇ ਕਿਰਚਾ ਮਾਰੀਆਂ ਤੇ ਉਹਦੀ ਮੌਤ ਹੋ ਗਈ ਹੈ ਤੇ ਬਾਕੀ ਅਸੀਂ ਐਫਪੀਆ ਦਰਜ ਹੈ ਸੇਤੀ ਦੋਸ਼ੀਨਾਂ ਫੜ ਲਏ ਦੋਸ਼ੀਆਂ ਦੇ ਘਰਾਂ ਦੇ ਰੇਡ ਕੀਤੇ ਆ ਘਰਾਂ ਹਤਾਲੇ ਲੱਗੇ ਹੋਏ ਆ ਤੇ ਬਾਕੀ ਨੇ ਜਿਹੜੇ ਲੋਕੇਸ਼ਨਲ ਕੋਸ਼ਣਾ ਕਢਾ ਕੇ ਤੇ